ਵਿਆਹ ਵਾਸਤੇ ਨਾ ਸੁਣਿਆ ਸੀ ਵੀ ਤੁਸੀਂ ਕੋਈ ਸਕੀਮ ਲੈ ਕੇ ਆਏ ਹੋ, ਕੀ ਸਕੀਮ ਆ ਵਿਆਹ ਵਾਸਤੇ?
ਇੱਕ ਆਪਾਂ ਪੈਕੇਜ ਲੈ ਕੇ ਆਏ ਜੀ, ਬਹੁਤ ਵਧੀਆ ਪੈਕੇਜ ਆਪਣੇ ਕੋਲੇ, ਜਿਹਦੇ ਵਿੱਚ ਆਪਾਂ ਨੂੰ 6 ਆਈਟਮਾਂ ਮਿਲਣਗੀਆਂ ਜੀ।
ਠੀਕ ਹੈ,
ਇਹਦਾ ਹੋ ਗਿਆ ਬੈੱਡ ਜੀ ਆਪਣਾ, ਆਹ ਹੋ ਗਿਆ ਗੱਦਾ ਜੀ 5 ਇੰਚੀ, ਜਿਹਦੀ ਕੀਮਤ ਹੈ 6500 ਰੁਪਏ ਬਾਜ਼ਾਰ ਦੇ ਵਿੱਚ।
ਬੈੱਡ ਹੋ ਗਿਆ,
ਇੱਕ ਹੋ ਗਿਆ ਆਪਣਾ 7 ਸੀਟਰ ਸੋਫਾ ਜੀ, ਹੋ ਗਈ ਅਲਮਾਰੀ ਜੀ ਆਪਣੀ 5 ਫੁੱਟ ਚੌੜੀ, ਨਾਲ ਉਹਦੇ ਪ੍ਰੈਸ ਟੇਬਲ ਹੈ ਜੀ।
ਪ੍ਰੈਸ ਟੇਬਲ ਆ ਗਿਆ।
ਇੱਕ ਖਾਸ ਆਫਰ ਹੈ, LED free ਹੈ ਜੀ ਆਪਣੀ।
ਹਾਂਜੀ ਹਾਂ,
ਆਪਾਂ ਇਹ ਖਾਸ ਸਕੀਮ 51,000 ਰੁਪਏ ਦੇਣੀ। ਇੱਕ ਹੋਰ ਆਫਰ ਹੈ ਜੀ, ਕੁਛ ਹੀ ਸਮੇਂ ਲਈ ਆਪਣੀ ਡਿਲੀਵਰੀ ਸਾਰੇ ਪੰਜਾਬ ਵਿੱਚ ਫ੍ਰੀ ਹੈ। ਜੇ ਕੋਈ ਕਸਟਮਰ ਨਹੀਂ ਆਉਣਾ ਚਾਹੁੰਦਾ, ਸਾਡੇ ਖਾਤੇ 1000 ਰੁਪਏ ਪਵਾਵੇ, ਬਾਕੀ ਰੁਪਏ ਉੱਥੇ ਜਾ ਕੇ ਡਿਲੀਵਰੀ ਦੇਵੇ।
ਠੀਕ ਹੈ। ਉਂਝ ਜੇ ਆਪਾਂ ਬੈੱਡ ਦੀ ਗੱਲ ਕਰ ਲਈਏ, ਕੀ ਪ੍ਰਾਈਸ ਵਗੈਰਾ ਕਿੱਥੋਂ ਤੋਂ ਸਟਾਰਟ ਹੋ ਜਾਂਦਾ ਆਪਣਾ?
ਪ੍ਰਾਈਸ ਸਟਾਰਟ ਹੋ ਜਾਂਦਾ ਆਪਣਾ 13-14,000 ਤੋਂ ਬੈੱਡ ਦਾ ਪ੍ਰਾਈਸ ਸਟਾਰਟ ਹੋ ਜਾਂਦਾ ਜੀ।
ਹਾਂਜੀ ਪੰਜਾਬੀਓ, ਕੀ ਹਾਲ ਨੇ ਜੀ? ਅੱਜ ਅਸੀਂ ਕਰਾਉਣ ਲੱਗੇ ਹਾਂ ਤੁਹਾਡਾ ਫਾਇਦਾ। ਫਾਇਦਾ ਕਿਹਦੇ ਚ ਕਰਾਉਣਾ ਤੁਹਾਡਾ? ਫਰਨੀਚਰ ਦੇ ਸਮਾਨ ਦੇ ਵਿੱਚ। ਅਸੀਂ ਤੁਹਾਡੇ ਨਾਲ ਜੁੜੇ ਹਾਂ ਸ਼ੇਰਪੁਰ ਤੋਂ। ਸ਼ੇਰਪੁਰ ਫਰਨੀਚਰ ਦਾ ਹੱਬ ਹੈ ਤੇ ਸ਼ੇਰਪੁਰ ਦੇ ਆਪਾਂ ਸਭ ਤੋਂ ਵੱਡੇ ਸ਼ੋਰੂਮ 'ਚ ਤੁਹਾਨੂੰ ਲੈ ਕੇ ਆਏ ਹਾਂ ਤੇ ਇੱਥੇ ਬਹੁਤ ਵੱਡੇ ਵੱਡੇ ਤੁਹਾਡੇ ਫਾਇਦੇ ਕਰਾਉਣੇ ਨੇ, ਇਕੱਲੇ ਸ਼ੇਰਪੁਰ ਵਾਲਿਆਂ ਦੇ ਨਹੀਂ, ਮਲੇਰਕੋਟਲੇ ਵਾਲਿਆਂ ਦੇ ਨਹੀਂ, ਪੂਰੇ ਪੰਜਾਬ ਦੇ। ਤੇ ਆਹ ਭਰਾ ਨੇ। ਹਾਂਜੀ ਵੀਰੇ, ਕੀ ਹਾਲ ਨੇ?
ਬਹੁਤ ਵਧੀਆ ਜੀ।
ਤੇ ਜਿਵੇਂ ਸਾਨੂੰ ਪਤਾ ਲੱਗਿਆ ਵੀ ਬਹੁਤ ਵੱਡੇ ਵੱਡੇ ਲੋਕਾਂ ਦੇ ਤੁਸੀਂ ਕਰ ਰਹੇ ਹੋ ਫਾਇਦੇ, ਕੀ ਫਾਇਦੇ ਕਰ ਰਹੇ ਹੋ?
ਆਪਣੇ ਕੋਲ ਫਰਨੀਚਰ ਬਹੁਤ ਵਧੀਆ ਕੁਆਲਿਟੀ ਦਾ ਤੇ ਬਹੁਤ ਘੱਟ ਰੇਟ ਦੇ ਵਿੱਚ ਹੈਗਾ ਜੀ।
ਠੀਕ ਹੈ,
ਕਿਸੇ ਨੇ ਕੋਠੀ ਵਾਸਤੇ ਤਿਆਰ ਕਰਵਾਉਣਾ, ਕਿਸੇ ਨੇ ਆਪਣੇ ਘਰ ਵਾਸਤੇ, ਕਿਸੇ ਨੇ ਆਪਣੀ ਕੁੜੀ ਦੇ ਵਿਆਹ ਵਾਸਤੇ ਤਿਆਰ ਕਰਵਾਉਣਾ, ਕਿਹੜਾ ਮਰਜ਼ੀ ਫਰਨੀਚਰ ਤਿਆਰ ਕਰਵਾਓ।
ਵਿਆਹ ਵਾਸਤੇ ਨਾ ਸੁਣਿਆ ਸੀ ਵੀ ਤੁਸੀਂ ਕੋਈ ਸਕੀਮ ਲੈ ਕੇ ਆਏ ਹੋ, ਕੀ ਸਕੀਮ ਆ ਵਿਆਹ ਵਾਸਤੇ?
ਇੱਕ ਆਪਾਂ ਪੈਕੇਜ ਲੈ ਕੇ ਆਏ ਜੀ, ਬਹੁਤ ਵਧੀਆ ਪੈਕੇਜ ਆਪਣੇ ਕੋਲੇ, ਜਿਹਦੇ ਵਿੱਚ ਆਪਾਂ ਨੂੰ 6 ਆਈਟਮਾਂ ਮਿਲਣਗੀਆਂ ਜੀ।
ਠੀਕ ਹੈ,
ਇੱਕ ਤਾਂ ਹੋ ਗਿਆ ਬੈੱਡ ਜੀ ਆਪਣਾ, ਹਾਂਜੀ, ਇਹਦੀ ਬਾਜ਼ਾਰ 'ਚ ਕੀਮਤ ਹੈਗੀ 14-15,000 ਰੁਪਏ ਤੱਕ ਦੀ ਕੀਮਤ ਹੈ।
ਬੈੱਡ ਹੋ ਗਿਆ। ਠੀਕ ਹੈ ਵੀਰੇ, 15,000 ਦੀ ਬੈੱਡ ਦੀ ਕੀਮਤ ਆ। ਠੀਕ ਹੈ,
ਨਾਲ ਹੋ ਗਿਆ ਗੱਦਾ ਜੀ 5 ਇੰਚੀ, ਜਿਹਦੀ ਕੀਮਤ ਹੈ 6500 ਰੁਪਏ ਬਾਜ਼ਾਰ ਦੇ ਵਿੱਚ।
ਲਓ ਜੀ, 20,000 ਰੁਪਇਆ ਹੋ ਗਿਆ ਟੋਟਲ।
ਇੱਕ ਹੋ ਗਿਆ ਆਪਣਾ 7 ਸੀਟਰ ਸੋਫਾ ਜੀ, 7 ਸੀਟਰ ਸੋਫਾ ਵਿੱਚ ਹੀ ਹੈ ਜੀ।
ਅੱਛਾ, 7 ਸੀਟਰ ਸੋਫਾ ਵੀ ਵਿੱਚ ਹੀ ਆ। ਓਕੇ, ਇਹਦੀ ਕੀਮਤ ਜੇ ਆਪਾਂ ਲਾਈਏ
ਇਹਦੀ 20,000 ਰੁਪਏ ਕੀਮਤ ਹੈ ਜੀ ਬਾਜ਼ਾਰ 'ਚ, ਇਹਦਾ 20,000 ਰੁਪਏ ਦੀ ਕੀਮਤ ਹੈ।
20-22,000 ਰੁਪਏ ਇਹਦੀ ਕੀਮਤ ਆ ਗਈ, 40-42,000 ਰੁਪਇਆ ਹੋ ਗਿਆ। ਠੀਕ ਹੈ,
ਇੱਕ ਹੋ ਗਈ ਅਲਮਾਰੀ ਜੀ ਆਪਣੀ 5 ਫੁੱਟ ਚੌੜੀ, ਅਲਮਾਰੀ ਵੀ ਨਾਲ ਦੇ ਰਹੇ ਹਾਂ ਆਹ ਅਲਮਾਰੀ।
ਅੱਛਾ, ਅਲਮਾਰੀ ਵੀ ਨਾਲ ਦੇ ਰਹੇ ਹੋ। ਆ ਮੇਰੀ ਦੇਖ ਲਓ, ਬਾਅਦ ਚੋਂ ਨਾ ਮੁੱਕਰ ਜਿਓ।
ਨਹੀਂ, ਆਹ ਅਲਮਾਰੀ ਨਾਲ ਹੈ ਜੀ।
ਲਓ ਜੀ, ਵੀਡੀਓ ਧਿਆਨ ਨਾਲ ਦੇਖ ਲਓ ਵੀ ਆਹ ਅਲਮਾਰੀ ਕਹਿ ਰਹੇ ਨੇ। ਲਓ ਜੀ, 5 ਫੁੱਟ ਵਾਲੀ ਅਲਮਾਰੀ ਇਹ ਵੀ ਨਾਲ ਹੋ ਗਈ।
ਇਹ 'ਚ ਆਪਸ਼ਨ ਬਹੁਤ ਨੇ, ਆਹ ਕਲਰ ਲੈ ਲਓ, ਆਹ ਕਲਰ ਲੈ ਲਓ, ਆਪਸ਼ਨ ਬਹੁਤ ਆਪਣੇ ਕੋਲ।
ਇਹਦੇ ਵਿੱਚ ਆਪਸ਼ਨ ਬਹੁਤ ਹੈ, ਆਪਸ਼ਨ ਤਾਂ ਸਾਰੀਆਂ ਚੀਜ਼ਾਂ 'ਚ ਹੋਣਗੇ ਨਾ।
ਇਹ 'ਚ ਬਹੁਤ ਆਪਸ਼ਨ ਆ, ਸਾਰੀ ਚੀਜ਼ਾਂ ਦਾ ਕਲਰ ਪਏ ਨੇ ਜੀ ਸੋਫੇ ਦੇ, ਕਿਹੜਾ ਮਰਜ਼ੀ ਅਗਲਾ ਸੋਫੇ ਦਾ ਕਲਰ ਤਿਆਰ ਕਰਵਾ ਲੇ, ਕੋਈ ਆਪਦੇ ਰੂਮ ਦੇ ਅਕੋਰਡਿੰਗ, ਕੋਈ ਆਪਦੇ ਡਿਜ਼ਾਈਨ ਦੇ ਅਕੋਰਡਿੰਗ, ਕਿਹੜਾ ਮਰਜ਼ੀ ਤਿਆਰ ਕਰਵਾ ਲੇ, ਜਿਹੜਾ ਮਰਜ਼ੀ।
ਅੱਛਾ, ਸੋਫੇ ਦੇ ਵੀ ਕਲਰ ਪਏ ਨੇ, ਜਿਹੜਾ ਮਰਜ਼ੀ ਕਰਵਾ ਲਵੇ, ਮਤਲਬ ਤਾਂ ਹੀ ਬਾਈ ਉਹਨਾਂ ਨੇ ਰੱਖੇ ਨੇ, ਅੱਛੇ ਦਿਖਾ ਕੇ ਹਟੇ ਹੋਵੋਗੇ ਕਿਸੇ ਨੂੰ।
ਹਾਂ, ਇਹ ਮਰਜ਼ੀ ਹੈ।
ਲਓ ਜੀ, ਕਲਰ ਆਪਸ਼ਨ ਮਿਲ ਜਾਣੇ ਤੁਹਾਨੂੰ ਸੋਫੇ ਵਿੱਚ ਵੀ, ਬੈੱਡਾਂ ਦੇ ਵਿੱਚ ਵੀ ਮਿਲ ਜਾਣੇ ਨੇ। ਠੀਕ ਹੈ, ਮਿਲ ਜਾਣੇ।
ਬੈੱਡ ਵਿੱਚ ਵੀ ਬਹੁਤ ਆਪਸ਼ਨ ਨੇ ਜੀ ਆਪਣੇ ਕੋਲ, ਅਲਮਾਰੀ ਵਿੱਚ ਬਹੁਤ
ਤੇ ਜੇ ਅਲਮਾਰੀ ਦੀ ਵੈਸੇ ਆਪਾਂ ਕੀਮਤ ਦੀ ਗੱਲ ਕਰ ਲਈਏ,
13 ਤੋਂ 14,000 ਰੁਪਏ ਤੱਕ ਅਲਮਾਰੀ ਦੀ ਕੀਮਤ ਹੈ ਜੀ।
ਮਤਲਬ 50-55,000 ਹੋ ਗਿਆ।
ਨਾਲ ਉਹਦੇ ਪ੍ਰੈਸ ਟੇਬਲ ਹੈ ਜੀ, ਇਹਦੀ ਕੀਮਤ ਹੈ 4000 ਰੁਪਏ ਬਾਜ਼ਾਰ 'ਚ ਨਾਰਮਲ 60,000।
ਪ੍ਰੈਸ ਟੇਬਲ ਆ ਗਿਆ। ਠੀਕ ਹੈ, ਠੀਕ ਹੈ, 60,000 ਤੋਂ ਪਲੱਸ ਹੋ ਗਿਆ।
ਨਾਲ ਹੀ ਖਾਸ ਆਫਰ ਹੈ, LED free ਹੈ ਜੀ ਆਪਣੀ,
ਅੱਛਾ, ਨਾਲ LED ਵੀ ਦੇ ਰਹੇ ਹੋ।
LED ਵੀ ਦੇ ਰਹੇ ਹਾਂ 32 ਇੰਚ, ਨਹੀਂ, 32 ਇੰਚ LED ਨਾਲ ਹੈ ਜੀ।
ਮੈਂ ਇਹ ਤਾਂ ਵੈਸੇ ਤੁਸੀਂ ਲਵਾਉਣ ਵਾਸਤੇ ਰੱਖੀ ਹੋਈ ਆ। ਮਤਲਬ ਜੇ ਕੁੱਲ ਮਿਲਾ ਕੇ ਦੇਖੀਏ ਆਪਾਂ 70-75,000 ਦਾ ਮਾਲ ਹੋ ਗਿਆ ਸਾਰਾ।
ਇੱਕ ਹੋਰ ਆਫਰ ਹੈ ਜੀ, ਕੁਛ ਹੀ ਸਮੇਂ ਲਈ ਆਪਣੀ ਡਿਲੀਵਰੀ ਸਾਰੇ ਪੰਜਾਬ ਵਿੱਚ ਫ੍ਰੀ ਹੈ।
ਉਹ ਕੀ ਮਤਲਬ ਸਾਰੇ ਪੰਜਾਬ 'ਚ ਡਿਲੀਵਰੀ ਵੀ ਫ੍ਰੀ ਆ।
ਚਾਹੇ ਉਹਨਾਂ ਅਨੰਦਪੁਰ ਤੋਂ ਫੋਨ ਕਰਦੇ, ਚਾਹੇ ਫਿਰੋਜ਼ਪੁਰ ਤੋਂ, ਚਾਹੇ ਮਲੇਰਕੋਟਲੇ, ਚਾਹੇ ਧੂਰੀ, ਚਾਹੇ ਸ਼ੇਰਪੁਰ, ਸਾਰੀ ਡਿਲੀਵਰੀ ਫ੍ਰੀ ਮਿਲੂਗੀ ਆਪਣੀ।
ਦੇਖ ਲਓ ਵੀਰੇ, ਤੁਸੀਂ ਪੰਜਾਬ ਦੇ ਇੱਕ ਪਾਸੇ ਬੈਠੇ ਹੋ, ਜੇ ਅੰਮ੍ਰਿਤਸਰ ਚੋਂ ਫੋਨ ਆ ਗਿਆ ਐ ਨਾ ਕਹਿ ਦਿਓ ਨਾ।
ਸਾਰੀ ਡਿਲੀਵਰੀ ਫ੍ਰੀ ਹੈ ਜੀ ਆਪਣੀ ਪੈਕੇਜ ਦੀ।
ਲਓ ਜੀ, ਇਹ ਜਿਹੜੇ ਵੀਡੀਓ ਦਾ ਨਾ ਇਹ ਸ਼ਾਰਟ ਆ, ਇਹਨੂੰ ਸੇਵ ਕਰਕੇ ਰੱਖ ਲਿਓ, ਪੂਰੇ ਪੰਜਾਬ 'ਚ ਫ੍ਰੀ ਡਿਲੀਵਰੀ ਦੇਣੀ ਆ ਇਹਨਾਂ ਨੇ। ਤੇ ਫਿਰ ਕਿੰਨੇ ਕੁ ਪੈਸੇ ਕਿੰਨੇ ਕੁ ਬਣਾਓਗੇ ਸਾਰੇ ਆਈਟਮਾਂ ਦੇ?
ਊਂ ਤਾਂ ਪੈਸੇ ਆਪਾਂ ਬਾਜ਼ਾਰ ਚ ਲਾ ਕੇ ਚੱਲੀਏ ਜੀ 75 ਤੋਂ 80,000 ਰੁਪਏ ਤੱਕ ਦੇ, ਆਪਾਂ ਇਹ ਖਾਸ ਸਕੀਮ 51,000 ਰੁਪਏ ਦੇਣੀ ਹੈ।
80,000 ਰੁਪਏ ਦਾ ਬਣ ਗਿਆ। ਹਾਂਜੀ ਹਾਂ। ਓਏ ਬੱਲੇ ਬੱਲੇ ਬੱਲੇ, ਮਤਲਬ ਇੱਕ ਸ਼ਗਨ ਦੀ ਜਿਹੜੇ ਕੀਮਤ ਦੇ ਵਿੱਚ ਤੁਹਾਨੂੰ ਆ 7-8 ਚੀਜ਼ਾਂ ਠੀਕ ਹੈ, ਜਿਨ੍ਹਾਂ ਦੇ ਘਰੇ ਵਿਆਹ ਧਰੇ ਹੋਏ ਨੇ, ਉਹਨਾਂ ਵਾਸਤੇ ਬਹੁਤ ਵੱਡੀ ਖਾਸ ਸਕੀਮ ਹੈ ਕਿ 51,000 ਦੇ ਵਿੱਚ ਤੁਹਾਨੂੰ 7 ਆਈਟਮਾਂ ਮਿਲ ਜਾਣੀਆਂ ਨੇ।
7 ਆਈਟਮ ਮਿਲ ਜਾਣਗੇ।
ਮਤਲਬ ਹੋਰ ਕਿਤੇ ਜਾਣ ਦੀ ਲੋੜ ਨਹੀਂ, ਇੱਧਰ ਉੱਧਰ ਘੁੰਮਣ ਦੀ ਲੋੜ ਨਹੀਂ, ਸਿੱਧਾ ਤੁਸੀਂ ਆਓ ਗੋਲਡਨ ਫਰਨੀਚਰ ਵਾਲਿਆਂ ਦੇ, 7 ਆਈਟਮਾਂ ਦੇਖੋ, ਪਸੰਦ ਕਰੋ, ਇਹਨਾਂ ਨੂੰ ਮਤਲਬ ਪੈਸੇ ਦੇ ਕੇ ਜਾਓ, ਘਰੇ ਜਾ ਕੇ ਸਰਾਣੇ ਬਾਂਹ ਦੇ ਕੇ ਸੌਂ ਜਾਓ, ਘਰੇ ਪਹੁੰਚ ਜਾਣਗੀਆਂ ਚੀਜ਼ਾਂ।
ਜੇ ਕੋਈ ਕਸਟਮਰ ਨਹੀਂ ਆਉਣਾ ਚਾਹੁੰਦਾ, ਸਾਡੇ ਖਾਤੇ 1000 ਰੁਪਏ ਪਵਾਵੇ, ਬਾਕੀ ਰੁਪਏ ਉੱਥੇ ਜਾ ਕੇ ਡਿਲੀਵਰੀ ਦੇਵੇ, ਬੁਕਿੰਗ ਕਰਾਵੇ, ਉਹਦੇ ਘਰੇ ਜਾ ਕੇ ਰੁਪਏ ਦੇ ਦੇਵੇ।
ਠੀਕ ਹੈ, ਬੱਲੇ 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 ਬੱਲੇ। ਲਓ ਜੀ, ਇਹਨਾਂ ਨਾਲ ਗੱਲ ਕਰੋ, ਨੰਬਰ ਇਹਨਾਂ ਸਕਰੀਨ ਤੇ ਆਉਂਦਾ, ਇਹਨਾਂ ਨਾਲ ਗੱਲ ਕਰੋ, 1000 ਰੁਪਇਆ ਪਾ ਕੇ ਸਾਈ ਦੇ ਦਿਓ, ਚੀਜ਼ਾਂ ਤਿਆਰ ਹੋ ਕੇ ਤੁਹਾਡੇ ਘਰੇ ਪਹੁੰਚ ਜਾਣਗੀਆਂ ਪੂਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ ਵਿੱਚ।
ਠੀਕ ਹੈ, ਦੇਖ ਲਓ, ਬਾਅਦ ਚੋਂ ਨਾ ਮੁੱਕਰ ਜਾਓ।
ਜੇ ਕਿਸੇ ਨੇ ਪੰਜਾਬ ਤੋਂ ਬਾਹਰ ਮੰਗਵਾਉਣਾ ਹੈ, ਉਹਦਾ ਪ੍ਰਾਈਸ ਐਡਜਸਟਮੈਂਟ ਹੋ ਜਾਣੀ ਆ ਉਹ ਜੀ।
ਹਾਂ, ਓਕੇ।
ਐਜ਼ ਅ ਕਸਟਮਰ ਕਿਵੇਂ ਹਰਿਆਣੇ ਤੋਂ, ਕੋਈ ਅੰਬਾਲੇ ਤੋਂ, ਕਿੱਥੋਂ ਹੀ ਫੋਨ ਕਰੂਗਾ।
ਤੇ ਜੇ ਆਪਾਂ ਦੇਖੀਏ, ਇੱਕ ਤਾਂ ਤੁਸੀਂ ਪੈਕੇਜ ਨਾਲ ਦੱਸੀ ਵੀ ਪੈਕੇਜ ਨਾਲ ਦਓਗੇ ਤੁਸੀਂ 5 ਫੁੱਟ ਦੀ, ਜੇ ਵੈਸੇ ਮੇਰੇ ਵਰਗੇ ਨੇ ਲੈ ਕੇ ਜਾਣੀ ਹੋਵੇ?
ਹਾਂਜੀ, ਵੈਸੇ ਤੁਸੀਂ ਆਪਦੇ ਰੂਮ ਦੇ ਅਕੋਰਡਿੰਗ ਮੈਂ 6 ਫੁੱਟ ਦੀ ਅਲਮਾਰੀ ਆ ਗਈ ਜੀ, 7 ਬਾਈ 6, 7 ਉਚਾਈ ਹੈ ਜੀ, 6 ਚੌੜੀ ਹੈ ਜੀ, ਫੁੱਲ ਸਾਈਜ਼ ਦਾ ਫੁੱਲ ਡਰੈਸਿੰਗ ਟੇਬਲ ਬਣਿਆ ਹੋਇਆ,
ਅੱਛਾ ਜੀ, ਇਹ ਦਿਖਾ ਵੀ ਦਿਓ ਵਿੱਚੋਂ। ਠੀਕ ਹੈ, ਮਤਲਬ ਨਾਲ ਡਰੈਸਿੰਗ ਟੇਬਲ ਆ ਗਿਆ, ਅੰਦਰ ਵੀ ਜਿਹੜਾ ਸਾਰਾ ਸਨਮਾਈਕਾ ਲੱਗਿਆ ਹੋਇਆ।
ਸਰਮਾਈਕਾ ਲੱਗਿਆ ਹੋਇਆ ਜੀ, ਵਧੀਆ।
ਠੀਕ ਹੈ, ਤੇ ਇਹ ਨਹੀਂ ਹੈ ਵੀ ਇਹਨਾਂ ਕੋਲੇ ਆਹੀ ਅਲਮਾਰੀਆਂ ਮਿਲਣੀਆਂ ਨੇ, ਲੋਹੇ ਵਾਲੀਆਂ ਵੀ ਪਈਆਂ ਨੇ, ਹਨਾ ਵੀਰੇ?
ਹਾਂਜੀ, ਆਹ ਲੋਹੇ, ਸਾਰੇ ਲੋਹੇ ਦੀ ਰੇਂਜ ਆ ਗਈ ਅਲਮਾਰੀਆਂ ਦੀ।
ਆਹ ਲੋਹੇ ਵਾਲੀ ਆ ਗਈ।
ਹਾਂਜੀ,
ਠੀਕ ਹੈ ਜੀ, ਲੋਹੇ ਵਾਲੀ ਵੀ ਇੰਨੀ ਪੂਰੀ ਸਟਰੋਂਗ ਹੈ, ਜਿਵੇਂ ਝੋਟੇ ਵਰਗੀ ਅਲਮਾਰੀ ਆ, ਪੂਰੀ ਵਧੀਆ। ਇਹ ਵੀ ਮਾੜਾ ਜਿਹਾ ਆਪਾਂ ਖੋਲ ਕੇ ਦਿਖਾ ਦਈਏ ਤੁਹਾਨੂੰ, ਇਹ ਵੀ ਅੰਦਰੋਂ ਐਨ ਪਈ ਆ ਜੀ। ਲੋ, ਵੱਡੀ ਬਣ ਜਾਣੀ।
ਆਹ ਅਲਮਾਰੀਆਂ ਦੀ ਭੱਠੀ ਪੇਂਟ ਅਲਮਾਰੀ ਹੈ, ਪਾਊਡਰ ਪੇਂਟ, ਲੋਕ ਦੇਖੋ ਲੱਗੇ ਹੋਏ ਅਲਮਾਰੀ ਤੇ,
ਅੱਛਾ, ਇਹ ਪਾਊਡਰ ਪੇਂਟ ਆ ਗਿਆ। ਵਾਹ ਜੀ ਵਾਹ, ਦੇਖੋ ਜੀ, ਅਲਮਾਰੀ ਖੋਲ ਕੇ ਪਤਾ ਲੱਗਦਾ। ਲਓ ਚੈੱਕ ਕਰ ਲਓ ਸਾਰੀ, ਅੰਦਰ ਵੀ ਕਲਰ ਹੋਇਆ ਹੋਇਆ, ਭੱਠੀ ਪੇਂਟ ਹੋਇਆ ਹੋਇਆ ਹਨਾ, ਪੂਰੀ ਐਨ ਮਤਲਬ ਰੀਝ ਨਾਲ ਕੰਮ ਕੀਤਾ ਹੋਇਆ ਬਾਈ ਉਹਨਾਂ ਨੇ ਸਾਰਾ।
ਭੱਠੀ ਪੇਂਟ ਹੋਇਆ ਹੋਇਆ ਜੀ।
ਜਿਵੇਂ ਦੇਖਦੇ ਆ ਬਾਈ ਆਪਾਂ ਨੇ ਨਾਰਮਲ ਤਰ੍ਹਾਂ ਦੀਆਂ ਅਲਮਾਰੀਆਂ ਨੇ, ਆਹ ਮੈਨੂੰ ਖਾਸ ਜੀ ਲੱਗੀ ਅਲਮਾਰੀ, ਇਹਦੇ ਬਾਰੇ ਇਹ ਚ ਕੀ ਆ, ਦੋ ਦੋ ਚਾਬੀਆਂ ਜਿਹੀਆਂ ਲਾ ਰੱਖੀਆਂ ਨੇ, ਕੀ ਹੈ?
ਇਹ ਗੇਟ ਦੇ ਅੰਦਰ ਗੇਟ ਹੈ ਜੀ ਅਲਮਾਰੀ ਦਾ, ਗੇਟ ਦੇ ਅੰਦਰ ਗੇਟ ਹੈ।
ਅੱਛਾ, ਅਲਮਾਰੀ ਦੇ ਗੇਟ ਦੇ ਅੰਦਰ ਗੇਟ ਹੈ।
ਇੱਕ ਤਾਂ ਮੇਨ ਗੇਟ ਹੋ ਗਿਆ ਜੀ, ਇੱਥੇ ਬੰਦੇ ਨੇ ਆਪਣੇ ਕੱਪੜੇ ਰੱਖਣੇ, ਕੁਝ ਵੀ ਰੱਖਣਾ ਹੈ।
ਠੀਕ ਹੈ, ਠੀਕ ਹੈ, ਇਹ ਤਾਂ ਜਿਵੇਂ ਆਪਾਂ ਇਹਦੇ ਵਿੱਚ ਕੋਈ, ਠੀਕ ਹੈ,
ਇੱਕ ਇਹਦੇ ਅੰਦਰ ਫੇਰ ਗੇਟ ਹੋ ਗਿਆ, ਕਿਹਨੂੰ ਮੇਕਅਪ ਦਾ ਸਮਾਨ ਲੱਭਣ ਵਾਸਤੇ ਦਿੱਕਤ ਆਉਂਦੀ ਹੈ ਵੀ ਦਰਾਜ ਕਿੱਥੇ ਆਪਾਂ ਮੱਥਾ ਮਾਰਨਾ ਹੈ। ਸਾਰਾ ਚੂੜੀਆਂ ਵਾਸਤੇ, ਕੋਈ ਪਾਊਡਰ, ਕੋਈ ਫੇਸ ਵਾਸ਼, ਕੁਝ ਵੀ ਰੱਖ ਸਕਦਾ ਬੰਦਾ,
ਓਏ ਹੋਏ ਹੋਏ, ਦੇਖਦੇ ਆਪਾਂ ਭੈਣਾਂ ਦਾ ਕਈ ਵਾਰੀ ਨਾ ਇਹ ਚੀਜ਼ਾਂ ਰੁਲਦੀਆਂ ਰਹਿੰਦੀਆਂ ਨੇ, ਖਰਾਬ ਹੋ ਜਾਂਦੀਆਂ ਨੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਹੁੰਦੀਆਂ ਨੇ, ਉਰੇ ਰੱਖ ਕੇ ਸਾਂਭੀਆਂ ਜਾਣਗੀਆਂ ਚੀਜ਼ਾਂ, ਹਨਾ।
ਸਾਹਮਣੇ ਜਾਣਗੇ ਜੀ, ਨਾ ਲੱਭਣ ਦੀ ਲੋੜ। ਆਦਾ ਸਵੇਰੇ ਖਾਨਾ ਖੋਲਣਾ ਜੀ, ਕਿ ਮਰਜ਼ੀ ਆਦਾ ਉਤਾਰ।
ਹੁਣ ਜੇ ਆਪਾਂ ਗੱਲ ਕਰ ਲਈਏ, ਜਿਵੇਂ ਆਹ ਬੈੱਡ ਵਗੈਰਾ ਪਏ ਨੇ
ਇਹ ਬੈੱਡ ਆ ਗਏ ਘਰਾਂ ਵਾਸਤੇ, ਕੋਠੀਆਂ ਵਾਸਤੇ ਜੀ।
ਕੋਠੀਆਂ ਵਾਸਤੇ, ਠੀਕ ਹੈ ਜੀ,
ਮੰਨ ਲਓ ਕਿਸ ਨੇ ਕਲਰ ਚੇਂਜ ਕਰਵਾਉਣਾ ਹੈ, ਆਪਦੇ ਸਾਈਜ਼ ਦੇ ਅਕੋਰਡਿੰਗ ਕਰਵਾਉਣਾ ਹੈ, ਲੰਬਾ ਕਰਵਾਉਣਾ ਹੈ, ਕੋਈ ਚੌੜਾ ਕਰਵਾਉਣਾ ਹੈ, ਜਿਹੜਾ ਮਰਜ਼ੀ ਅਗਲਾ ਕਰਾ ਲੇ।
ਠੀਕ ਹੈ, ਠੀਕ ਹੈ, ਮਤਲਬ ਬੈੱਡਾਂ ਦੇ ਵਿੱਚ ਚੁਆਇਸ ਦੇਖ ਲਓ ਜੀ, ਮਤਲਬ ਪੂਰੇ ਪੰਜਾਬ ਦੇ ਵਿੱਚ ਨਹੀਂ ਮਿਲਣਾ ਤੁਹਾਨੂੰ ਐਡੀ ਵੱਡੀ ਡਿਸਪਲੇ ਇਹ ਹੋ ਗਈ ਬਾਈ ਉਹਨਾਂ ਦੀ।
ਬਹੁਤ ਚੋਇਸ ਹੈ ਬੈੱਡਾਂ ਵਿੱਚ ਜੀ।
ਮਤਲਬ ਸਾਨੂੰ ਵੀਰੇ ਇੱਕ ਚੀਜ਼ ਸਮਝ ਨਹੀਂ ਲੱਗੀ, ਫਰਨੀਚਰ ਹਾਊਸ ਤਾਂ ਸਾਡੇ Malerkotla ਵੀ ਨੇ, ਅਸੀਂ ਅਹਿਮਦਗੜ੍ਹ ਵੀ ਦੇਖੇ ਨੇ, ਉੱਥੇ ਵੀ ਗਏ ਆ, ਪਰ ਆਪਣਾ ਫਿਰ ਰੇਟ ਇੰਨਾ ਸਸਤਾ ਕਿਵੇਂ ਤੁਸੀਂ ਅਫੋਰਡ ਕਰਦੇ ਹੋ?
ਹਾਂਜੀ, ਆਪਦੀ ਆਪਦੀ ਮੈਨੂਫੈਕਚਰਿੰਗ ਹੈ ਜੀ, ਆਪ ਤਿਆਰ ਕਰਦੇ ਆ ਜੀ।
ਅੱਛਾ, ਮਤਲਬ ਆਪ ਤਿਆਰ ਕਰਦੇ ਹੋ ਸਾਰਾ ਕੁਝ।
ਆਪਾਂ ਪਲਾਈ ਦੀ ਇਕੱਠੀ 700-800 ਬੋਰਡ ਦੀ ਗੱਡੀ ਲਈਦੀ ਹੈ, ਤਾਂ ਕਰਕੇ ਆਪਾਂ ਨੂੰ ਪੜਤਾ ਪਈ ਜਾਂਦੀ, ਫੋਮ ਦੀ ਗੱਡੀ ਲਈਦੀ ਹੈ।
ਠੀਕ ਹੈ, ਅੱਛਾ ਜੀ, ਅੱਛਾ, ਮਤਲਬ ਸਾਰੀਆਂ ਚੀਜ਼ਾਂ ਆਪ ਤਿਆਰ ਕਰਦੇ ਹੋ,
ਬੈੱਡ, ਅਲਮਾਰੀ, ਸੋਫਾ ਸਾਰਾ ਆਪਦੀ ਆਪ ਮੈਨੂਫੈਕਚਰਿੰਗ ਹੈ ਜੀ, ਸਾਰਾ ਆਪ ਤਿਆਰ ਕਰਦੇ।
ਆਪ ਤਿਆਰ ਕਰਦੇ ਹੋ। ਠੀਕ ਹੈ, ਤੇ ਉਂਝ ਜੇ ਆਪਾਂ ਬੈੱਡ ਦੀ ਗੱਲ ਕਰ ਲਈਏ ਕਿ ਪ੍ਰਾਈਸ ਵਗੈਰਾ ਕਿੱਥੋਂ ਤੋਂ ਸਟਾਰਟ ਹੋ ਜਾਂਦਾ ਆਪਣਾ?
ਪ੍ਰਾਈਸ ਸਟਾਰਟ ਹੋ ਜਾਂਦਾ ਆਪਣਾ 13-14,000 ਤੋਂ ਬੈੱਡ ਦਾ ਪ੍ਰਾਈਸ ਸਟਾਰਟ ਹੋ ਜਾਂਦਾ ਜੀ।
ਠੀਕ ਹੈ,
ਬਾਕੀ ਕਸਟਮਰ ਦੀ ਆਪਦੀ ਚੋਇਸ ਹੈ, 20,000, 22,000, 25,000 ਕਿੱਥੇ ਤੱਕ ਲੈ ਕੇ ਜਾਣਾ ਹੈ, ਕਸਟਮਰ ਦੀ ਆਪਦੀ ਇੱਛਾ ਹੈ।
ਮਤਲਬ ਤੁਹਾਨੂੰ ਤਿਆਰ ਮਿਲਣਗੇ ਬੈੱਡ, ਅਗਰ ਤੁਸੀਂ ਆਪਣੇ ਮਤਲਬ ਆਰਡਰ ਤੇ ਵੀ ਤਿਆਰ ਕਰਾਉਣਾ ਵੀ ਨਹੀਂ ਯਾਰ ਮੈਨੂੰ ਉਰੋਂ ਐਵੇਂ ਚੀਜ਼ ਚਾਹੀਦੀ ਹੈ, ਉਰੋਂ ਐਵੇਂ ਚਾਹੀਦੀ ਹੈ, ਉਹ ਵੀ ਤਿਆਰ ਹੋ ਜਾਊਗਾ।
ਨਾਰਮਲ ਬੈੱਡ 13,000 ਤੋਂ ਲੈ ਕੇ 20-22,000 ਤੱਕ ਪੂਰਾ ਵਧੀਆ ਬੈੱਡ ਦੇ ਦੇਣਾ ਕਸਟਮਰ ਨੂੰ, ਗਾਰੰਟੀ ਦਾ ਬੈੱਡ।
ਵਧੀਆ ਬੈੱਡ ਦੇ ਦੇਣਾ, ਗਾਰੰਟੀ ਵਾਲਾ ਬੈੱਡ ਦੇ ਦੇਣਾ, ਮਤਲਬ ਜਿਹੜਾ ਸਾਲੋਂ ਸਾਲ ਕਿਤੇ ਨਹੀਂ ਜਾਂਦਾ।
ਚਲੋ
ਤੇ ਲਓ ਜੀ, ਆ ਜਿਹੜਾ ਫਸਟ ਫਲੋਰ ਤੇ ਆਪਾਂ ਪਹੁੰਚ ਚੁੱਕੇ ਆ, ਬਾਈ, ਸਭ ਤੋਂ ਪਹਿਲਾਂ ਤਾਂ ਸੋਫੇ ਦੀ ਵੈਰਾਈਟੀ ਦਿਖਾ ਦੇ ਵੀ ਕਿੰਨੀ ਵੈਰਾਈਟੀ ਹੈ। ਆਪਾਂ ਉਹੀ ਨਹੀਂ ਤੁਹਾਨੂੰ ਕਹਤਾ ਵੀ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਫਰਨੀਚਰ ਹਾਊਸ ਅਸੀਂ ਤੁਹਾਨੂੰ ਲੈ ਕੇ ਆਏ ਹਾਂ। ਦੇਖੋ ਸੋਫੇ ਹੀ ਦੇਖ ਲਓ, ਮਤਲਬ ਸੋਫਿਆਂ ਦੀ ਕੀ ਕੁਆਲਿਟੀ ਨੇ, ਥੋੜਾ ਦੱਸੋ ਵੀਰੇ ਸੋਫਿਆਂ ਬਾਰੇ ਸਾਨੂੰ।
ਕਿਵੇਂ 7 ਸੀਟਰ ਸੋਫਾ ਆ ਗਿਆ ਜੀ, ਕੋਈ ਕਾਰਨਰ ਕੋਠੀ ਵਾਸਤੇ ਕਿਸੇ ਨੇ ਲਾਉਣਾ ਸੋਫਾ ਆ ਗਿਆ ਜੀ, ਲਗਜ਼ਰੀ ਸੋਫਾ ਆ ਗਿਆ, ਵਧੀਆ HR ਦੀ ਗੱਦੀ ਪਾਈ ਵੀ ਹੈ, ਪੂਰੀ ਗਾਰੰਟੀ ਹੈ ਚੀਜ਼ ਦੀ ਆਪਣੀ,
ਠੀਕ ਹੈ, ਓਕੇ ਓਕੇ। ਇਹ ਕੱਲੀ ਕੱਲੀ ਚੀਜ਼ ਆਪਣੇ ਗਰਾਊਂਡ 'ਚ ਬਣੀ ਹੋਈ ਹੈ।
ਸਾਰੀ ਆਪਦੀ ਫੈਕਟਰੀ ਬਣੀ ਹੋਈ ਹੈ ਜੀ ਆਪਦੀ।
ਬੱਲੇ ਬੱਲੇ, ਕੀ ਬਾਤ ਹੈ। ਦੇਖੋ ਜੀ, ਡਿਜ਼ਾਈਨ ਚੈੱਕ ਕਰ ਲਓ, ਲੁੱਕ ਚੈੱਕ ਕਰ ਲਓ। ਉਹੀ ਗੱਲ ਆ ਵੀ ਰਾਜਾ ਮਹਾਰਾਜਾ ਵਾਲੀ ਲੁੱਕ ਆਉਣੀ ਹੈ ਇੱਥੇ।
ਬਾਕੀ ਕਸਟਮਾਈਜ਼ ਅਵੇਲੇਬਲ ਹੈ, ਕਿਹੜਾ ਮਰਜ਼ੀ ਅਗਲਾ ਕਲਰ ਚੇਂਜ ਕਰਾ ਲੇ, ਕੁਛ ਮਰਜ਼ੀ ਕਰਾਵੇ ਅਗਲਾ, ਸਾਨੂੰ ਆਰਡਰ ਦੇਣਾ ਫੋਨ ਤੇ ਅਗਲੇ ਨੇ,
ਮਤਲਬ ਕਸਟਮਰ ਨੂੰ ਮੰਨ ਲਓ ਡਿਜ਼ਾਈਨ ਤਾਂ ਆਹ ਪਸੰਦ ਆ ਗਿਆ, ਕਲਰ ਆਹ ਪਸੰਦ ਆ ਗਿਆ, ਉਹ ਵੀ ਹੋ ਜੂ, ਜਿਹੜਾ ਕੁਝ ਮਰਜ਼ੀ ਕਰਾ ਲੇ।
ਕਰ ਦਾਂਗੇ ਜੀ, ਕਿਹੜਾ ਕਿਹੜਾ ਕੁਛ ਮਰਜ਼ੀ ਕਰਾ ਲੇ, ਕੋਈ ਉੱਚਾ ਕਰਾਉਣਾ, ਕੋਈ ਨੀਵਾਂ ਕਰਾਉਣਾ, ਆਪਦੇ ਸਾਈਜ਼ ਹਿਸਾਬ ਨਾਲ ਰੂਮ ਦਾ ਸਾਈਜ਼ ਬਣਾਉਣਾ ਹੈ, ਸਾਰਾ ਕੁਝ ਬਣ ਜਾਣਾ ਆਪਣੇ ਕੋਲ।
ਓਕੇ,
ਵਧੀਆ ਜੀ।
ਕਿੱਥੋਂ ਤੋਂ ਸ਼ੁਰੂ ਹੋ ਜਾਂਦੇ ਨੇ ਸੋਫੇ ਆਪਣੇ ਕੋਲੇ?
ਸੋਫਾ ਸਟਾਰਟ ਹੋ ਜਾਂਦਾ ਕੋਈ ਆਪਣੇ ਤੋਂ 11-12 ਹਜ਼ਾਰ ਦੀ ਸਕੀਮ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ,
ਬਾਕੀ ਐਂਡ ਸੋਫਾ ਆਪਣੇ ਕੋਲ 40, 45, 50 ਹਜ਼ਾਰ, ਲੱਖ ਰੁਪਏ ਸੋਫਾ ਵੀ ਹੈਗਾ। ਕਿਸੇ ਨੇ ਕੋਈ ਕਾਰਵਿੰਗ ਸੋਫਾ ਲੈਣਾ ਮਹਾਰਾਜਾ ਟਾਈਪ, ਉਹ ਵੀ ਮਿਲ ਜਾਣਾ ਆਪਣੇ ਕੋਲੇ।
ਲੱਖ ਰੁਪਏ ਦਾ ਸੋਫਾ। ਠੀਕ ਹੈ,
ਸਾਰੀ ਵੈਰਾਈਟੀ ਆਪਣੀ, ਸਾਡਾ ਹੋਲਸੇਲ ਦਾ ਕੰਮ ਵੀ ਹੈ।
ਹਾਂ ਹਾਂ ਹਾਂ। ਅੱਛਾ, ਜਿਵੇਂ ਕਿਸੇ ਨੇ ਫਰਨੀਚਰ ਦੀ ਦੁਕਾਨ ਕਰਨੀ ਹੋਵੇ ਉਹਦੇ ਵਾਸਤੇ ਵੀ।
ਹਾਂ, ਉਹ ਵੀ ਆਪਣੀ ਦੁਕਾਨ ਤੇ ਮਾਲ ਲੈ ਕੇ ਵੇਚ ਸਕਦਾ ਹੈ।
ਠੀਕ ਹੈ,
ਤੇ ਹੁਣ ਕਿਹੜਾ ਰੇਟ ਆਪਾਂ ਦੁਕਾਨਦਾਰ ਨੂੰ ਦਿੰਦੇ ਆ, ਉਹਦਾ ਰੇਟ ਆਪਾਂ ਸਿੱਧਾ ਕਸਟਮਰ ਨੂੰ ਦੇ ਰਹੇ ਹਾਂ।
ਬੱਲੇ ਬੱਲੇ ਬੱਲੇ। ਮਤਲਬ ਜਿਹੜੇ ਵਿੱਚ ਦੇ ਵਿਚੋਲੇ ਨੇ ਇੱਕ ਤਾਂ ਉਹ ਖਤਮ ਹੋ ਗਏ, ਤਾਂ ਐ ਸਮਝ ਲਓ ਵੀ ਸਿੱਧਾ ਫੈਕਟਰੀ ਤੋਂ ਤੁਹਾਡੇ ਘਰੇ ਮਾਲ ਜਾ ਰਿਹਾ।
ਹਾਂਜੀ,
ਠੀਕ ਹੈ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਤੀਆਂ। ਅੱਛਾ, ਇੱਕ ਆਹ ਮੈਂ ਆਈਟਮ ਦੇਖੀ ਆ ਵੀਰੇ, ਆਹ ਇਲੈਕਟ੍ਰੋਨਿਕਸ ਦਾ ਸਮਾਨ ਵੀ ਪਾਇਆ ਹੋਇਆ ਆਪਾਂ ਨੇ।
ਇਹ ਲੋਕਾਂ ਨੇ ਸਾਨੂੰ ਤੰਗ ਕਰਕੇ ਸਾਨੂੰ ਲੋਕਾਂ ਦੀ ਮੰਗ ਦੇ ਸਮਾਨ ਪਾ ਲਿਆ, ਕਿਉਂਕਿ ਜਿਹੜਾ ਵਿਆਹ ਦਾ ਕਸਟਮਰ ਆਉਂਦਾ ਹੈ, ਉਹਨੇ ਵਿਆਹ ਦਾ ਪੂਰਾ ਸਮਾਨ ਲੈ ਲਿਆ ਜੀ।
ਅੱਛਾ, ਹਾਂ ਹਾਂ ਹਾਂ, ਲੈ ਲਿਆ ਜੀ।
ਕਸਟਮਰ ਕਹਿੰਦਾ ਮੈਨੂੰ ਇਲੈਕਟ੍ਰੋਨਿਕਸ ਨਾਲ ਮਿਲੇ ਇੱਥੇ, ਤੇ ਕਿਉਂਕਿ
ਅੱਛਾ, ਮਤਲਬ ਫੇਰ ਕਸਟਮਰ ਦੇਖਦਾ ਉਹ ਵੀ ਇੰਨੇ ਸਸਤੇ ਰੇਟ ਨੇ ਵੀ ਇਲੈਕਟ੍ਰੋਨਿਕਸ ਵੀ ਮਿਲ ਜਾਵੇ ਤਾਂ ਨਜ਼ਾਰਾ ਆ ਜਾਵੇ।
ਹਾਂ ਨਜ਼ਾਰਾ ਜੀ।
ਅੱਛਾ, ਮਤਲਬ ਇਲੈਕਟ੍ਰੋਨਿਕ ਦੇ ਵਿੱਚ ਵੀ ਜਿਵੇਂ ਹੈਗਾ, ਮਤਲਬ ਦਾਜ ਦਾ ਬਾਕੀ ਸਮਾਨ ਵੈਸੇ ਵੀ ਤੁਸੀਂ ਇਹ ਖਰੀਦ ਕੇ ਘਰੇ ਲੈ ਕੇ ਜਾ ਸਕਦੇ ਹੋ, ਪਰ ਜਿਹੜੇ ਭੈਣਾਂ ਭਰਾਵਾਂ ਨੇ ਦਾਜ ਵਾਸਤੇ ਖਰੀਦਣਾ ਉਹਦੇ ਵਾਸਤੇ ਕਹਿੰਦੇ ਨਾਲ ਤੁਹਾਨੂੰ ਸਪੈਸ਼ਲ ਡੀਲਸ ਵੀ ਮਿਲਣੀਆਂ ਨੇ ਇਹਦੇ ਵਿੱਚ। ਇਹਦੇ ਵਿੱਚ ਜਿਵੇਂ ਆਪਾਂ ਬੇਸਿਕਲੀ ਤੌਰ ਤੇ ਵਾਸ਼ਿੰਗ ਮਸ਼ੀਨਾਂ ਦੀ ਵੱਡੀ ਰੇਂਜ ਇਹਨਾਂ ਕੋਲੇ ਆ ਜਾਣੀ ਆ, ਸਾਰਾ ਕੰਪਨੀ ਦਾ ਸਮਾਨ ਆ, ਲੋਇਡ ਦਾ ਹੋ ਗਿਆ, LG,
ਕੋਈ ਦੇਸੀ ਸਮਾਨ ਨਹੀਂ, ਸਾਰਾ ਕੰਪਨੀ ਦਾ ਸਮਾਨ ਆਪਣੇ ਕੋਲੇ। LG, Lloyd ਦਾ Kelvinator ਹੋ ਗਿਆ, ਗੋਦਰੇਜ ਹੋ ਗਿਆ, ਬਲੂ ਸਟਾਰ ਹੋ ਗਿਆ।
ਓਕੇ, ਸਾਰਾ ਮਤਲਬ ਐਨ ਪੂਰਾ ਬ੍ਰਾਂਡਡ ਮਾਲ ਮਿਲੂਗਾ,
ਡਬਲ ਡੋਰ ਫ੍ਰਿਜ ਲੈਣਾ, single door, side by side, sorry variety ਮਿਲਣੀ ਹੈ।
ਸਾਰੀ ਵੈਰਾਈਟੀ ਇਹਦੇ ਵਿੱਚ ਵੀ ਮਿਲ ਜਾਣੀ ਆ।
ਫੁੱਲੀ ਮਸ਼ੀਨ ਲੈਣੀ ਹੈ, ਆਟੋਮੈਟਿਕ ਲੈਣੀ ਹੈ, ਸਾਰੀ ਰੇਂਜ ਆਪਣੇ ਕੋਲ।
ਤੇ ਆਪਾਂ ਤੁਹਾਨੂੰ ਸ਼ੋਰੂਮ ਦੇ ਦਰਸ਼ਨ ਕਰਾ ਦਿੰਦੇ ਆ, ਇੱਕ ਵਾਰੀ ਲੈ ਚੱਲਦੇ ਆ। ਇਹ ਵੀ ਤਿੰਨ ਮੰਜ਼ਿਲਾ ਤਿਆਰ ਕੀਤਾ ਹੈ ਜੀ, ਮਤਲਬ ਪ੍ਰੋਪਰ ਇਲੈਕਟ੍ਰੋਨਿਕ ਦਾ ਸਮਾਨ ਵੀ ਰੱਖੋਗੇ ਇਹਦੇ ਵਿੱਚ।
ਤਿੰਨ ਮੰਜ਼ਿਲਾ ਤਿਆਰ ਹੈ ਸ਼ੋਰੂਮ ਜੀ। ਫਰਨੀਚਰ ਦਾ ਸਮਾਨ ਵੀ ਸਾਰਾ ਵਿੱਚ ਪੂਰੀ ਰੇਂਜ ਮਿਲਣੀ ਹੈ ਕਸਟਮਰ।
ਮੈਂ ਸ਼ੋਰੂਮ 'ਚ ਜਿਵੇਂ ਆਪਾਂ ਕਹਿੰਦੇ ਆ ਬਹੁਤ ਘੈਂਟ ਘੈਂਟ ਡੀਲਾਂ ਤੁਹਾਡੇ ਵਾਸਤੇ ਲੈ ਕੇ ਆਉਣਗੇ। ਡਾਈਨਿੰਗ ਟੇਬਲ ਦੀ ਵੀ ਵਧੀਆ ਰੇਂਜ ਇਹਨਾਂ ਕੋਲੇ ਹੈਗੀ ਆ। ਇਹਦਾ ਕੰਮ ਚੱਲਣ ਕਰਕੇ ਬਾਈ ਉਹਨੇ ਕਹਿੰਦੇ ਖਾ ਜਿਹਾ ਪਿਆ ਹੋਇਆ।
ਹਾਂਜੀ,
ਤੇ ਇੱਕ ਆਹ ਸੋਫੇ ਦੇਖੋ ਜੀ, ਜਿਵੇਂ ਆਪਾਂ ਹਵੇਲੀਆਂ 'ਚ ਜਾਂਦੇ ਹੁੰਦੇ ਆ, ਵੱਡੇ ਵੱਡੇ ਹੋਟਲਾਂ 'ਚ ਜਾਂਦੇ ਹੁੰਦੇ ਆ, ਉੱਥੇ ਪਏ ਹੁੰਦੇ ਨੇ ਇਹੋ ਜਿਹੇ ਸੋਫੇ। ਤੇ ਜੇਕਰ ਹੁਣ ਇਹ ਸੋਫੇ ਬਹੁਤ ਹੀ ਜੈਨੂਅਨ ਰੇਟਾਂ 'ਚ ਤੁਸੀਂ ਆਪਣੇ ਘਰੇ ਲੈ ਕੇ ਜਾਣੇ ਨੇ ਤੇ ਘਰ ਨੂੰ 5 ਸਟਾਰ ਹੋਟਲਾਂ ਵਰਗੀ ਲੁੱਕ ਦੇਣੀ ਆ, ਤਾਂ ਇਹ ਦੇਖ ਲਓ। ਇਹ ਵੀ ਫਿਰ ਸਪੈਸ਼ਲ ਆਪਾਂ ਹੀ ਤਿਆਰ ਕਰਦੇ ਹਾਂ ਵੀਰੇ।
ਇਹ ਵੀ ਆਪਾਂ ਹੀ ਤਿਆਰ ਕਰਦੇ ਹਾਂ ਜੀ। ਇਹਦਾ ਕ੍ਰੇਟ ਬਣਿਆ ਬਾਹਰੋਂ ਬਣ ਕੇ ਆਉਂਦਾ ਜੀ। ਆਪਾਂ ਇਹ ਪਾਲਿਸ਼ ਕਰਨੀ ਹੈ, ਕਸਟਮਰ ਦੇ ਪਸੰਦ ਦੀ ਗੱਦੀ ਪਾਉਣੀ ਹੈ, ਕਸਟਮਰ ਪਸੰਦ ਦਾ ਕੱਪੜਾ ਲਾਉਣਾ।
ਅੱਛਾ ਅੱਛਾ, ਤੇ ਵੀਰੇ ਜੀ ਹੁਣ ਆਪਾਂ ਦੇਖਦੇ ਹਾਂ ਤੁਹਾਡੇ ਕੋਲੇ ਐਡਾ ਮਤਲਬ ਵੱਡਾ ਫਰਨੀਚਰ ਦਾ ਸਮੁੰਦਰ ਆ ਨਾ, ਜੇ ਕਿਸੇ ਨੇ ਹਵੇਲੀ ਵਾਸਤੇ ਕੋਈ ਕਿਸੇ ਨੇ ਕੋਈ ਆਪਣਾ ਰੈਸਟੋਰੈਂਟ ਤਿਆਰ ਕਰਨਾ, ਉਹਦੇ ਵਾਸਤੇ ਕੋਈ ਸਪੈਸ਼ਲ ਡੀਲ ਵੀ ਲਾਉਂਗੇ?
ਹਾਂਜੀ, ਬਹੁਤ ਸਪੈਸ਼ਲ ਡੀਲ ਹੈ ਜੀ। ਕਿਸ ਨੇ ਇਕੱਠਾ ਸਮਾਨ ਲੈਣਾ ਹੈ, ਕਿਸ ਨੇ ਕੋਈ 10 ਤੋਂ 15 ਡਾਈਨਿੰਗ ਟੇਬਲ ਲੈਣੇ, ਕੋਈ ਕਾਰਵਿੰਗ ਸੋਫਾ, ਆਹ ਸੋਫੇ ਹਵੇਲੀ ਵਾਸਤੇ ਕੋਈ, ਉਹਦਾ ਬਹੁਤ ਸਪੈਸ਼ਲ ਡਿਸਕਾਊਂਟ ਆਪਣੇ ਕੋਲ।
ਠੀਕ ਹੈ, ਮਤਲਬ ਇਹੋ ਜਿਹੇ ਇਹੋ ਜਿਹੇ ਡਿਸਕਾਊਂਟ ਤੁਹਾਨੂੰ ਮਿਲ ਜਾਣਗੇ ਵੀ ਤੁਹਾਨੂੰ ਵੀ ਵਿਸ਼ਵਾਸ ਨਹੀਂ ਹੋਣਾ ਯਾਰ ਐਡੀ ਸਸਤੀ ਚੀਜ਼ ਵੀ ਆਪਣੇ ਪੰਜਾਬ 'ਚ ਮਿਲ ਸਕਦੀ ਹੈ,
ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਪੂਰੀ ਵਧੀਆ ਕੁਆਲਿਟੀ ਮਿਲਣੀ ਹੈ, ਵਧੀਆ ਰੇਟ ਮਿਲਣਾ ਤੁਹਾਨੂੰ।
ਵਧੀਆ ਕੁਆਲਿਟੀ ਮਿਲਣੀ ਹੈ।
ਡਿਜ਼ਾਈਨਾਂ ਬਾਰੇ, ਕੁਆਲਿਟੀ ਬਾਰੇ ਉਹ ਤਾਂ ਕਹਿਣ ਦੀ ਲੋੜ ਨਹੀਂ, ਕੁਆਲਿਟੀ ਵੀ A1 ਹੈ ਤੇ ਡਿਜ਼ਾਈਨ ਨੇ ਜਿਹੜੇ ਉਹ ਵੀ ਤੁਹਾਨੂੰ A1 ਮਿਲਣੇ। ਮਤਲਬ ਅਸੀਂ ਇਹਨਾਂ ਕੋਲੇ ਆਏ ਆ, ਵਿਜ਼ਿਟ ਕੀਤਾ, ਰੇਟ ਵੀ ਨੇ ਜਿਹੜੇ ਉਹ ਵੀ ਬੈਸਟ ਨੇ, ਉਹਨਾਂ ਦਾ ਦਾਅਵਾ ਤਾਂ ਅਸੀਂ ਕਰ ਸਕਦੇ ਹਾਂ, ਪਰ ਕੁਆਲਿਟੀ ਕੀ ਕਰਨੀ ਆ, ਤੁਸੀਂ ਉਰੇ ਆਉਣਾ, ਆ ਕੇ ਚੈੱਕ ਕਰਨੀ ਆ। ਕੁਆਲਿਟੀ ਬਾਕੀ ਬੈਸਟ ਹੈ, ਜਿਹੜੇ ਰੇਟਾਂ ਤੇ ਦੇ ਰਹੇ ਨੇ ਉਹ ਰੇਟਾਂ ਤੇ ਕੁਆਲਿਟੀ ਬਹੁਤ ਬੈਸਟ ਹੈ। ਤੇ ਹੁਣ ਤੁਸੀਂ ਪਹੁੰਚਣਾ ਕਿੱਥੇ ਆ ਜੀ? ਕਾਤਰੋ ਰੋਡ ਸ਼ੇਰਪੁਰ ਤੇ ਹੈਗਾ ਬਾਈ ਉਹਨਾਂ ਦਾ, ਗੋਲਡਨ ਸਟੀਲ ਫਰਨੀਚਰ ਹਾਊਸ ਦੇ ਨਾਮ ਤੋਂ ਹੈਗਾ। ਬਹੁਤ ਘੈਂਟ ਘੈਂਟ ਸਕੀਮਾਂ ਲਾਉਂਦੇ ਰਹਿੰਦੇ ਨੇ। ਹੁਣ ਜੇ ਤੁਸੀਂ ਫਰਨੀਚਰ ਲੈਣਾ ਤਾਂ ਕਿਤੇ ਜਾਣ ਦੀ ਲੋੜ ਨਹੀਂ, ਉਰੇ ਆਓ ਤੇ ਵੱਡੇ ਵੱਡੇ ਆਪਣੇ ਜਿਹੜੇ ਹੈਗੇ ਨੇ ਫਾਇਦੇ ਕਰਾਓ। ਬਾਕੀ ਕੋਈ ਜਾਣਕਾਰੀ ਲੈਣੀ ਆ, ਇਹਨਾਂ ਦਾ ਨੰਬਰ ਸਕਰੀਨ ਤੇ ਆਇਆ ਹੋਇਆ, ਕੰਟੈਕਟ ਕਰ ਲਓ, ਤੁਹਾਨੂੰ ਜਾਣਕਾਰੀ ਵੀ ਦੇ ਦੇਣਗੇ। ਜਿਹੜਾ ਤੁਹਾਨੂੰ ਆਪਾਂ ਨੇ ਦੱਸਿਆ 51,000 ਦਾ ਪੈਕੇਜ ਲਾਇਆ, ਉਹਦੇ ਬਾਰੇ ਵੀ ਕੁਝ ਵੀ ਜਾਣਨਾ, ਉਹ ਵੀ ਤੁਸੀਂ ਜਾਣ ਸਕਦੇ ਹੋ।
ਕੋਈ ਫੋਟੋ ਪਾਉਣੀ ਹੈ ਕਸਟਮਰ ਨੇ ਆਪਣੇ WhatsApp ਤੇ ਸਾਨੂੰ ਫੋਨ ਕਰੇ, ਅਸੀਂ ਉਹਨਾਂ ਨੂੰ ਆਪਣੇ ਡਿਜ਼ਾਈਨ ਦੀ ਫੋਟੋ ਪਾ ਦਾਂਗੇ।
ਮਤਲਬ ਇਹਨਾਂ ਦਾ ਪੂਰਾ ਜਿਹੜਾ ਕੈਟਾਲੌਗ ਬਣਿਆ ਹੋਇਆ ਉਹ ਵੀ ਤੁਹਾਡੇ ਤੱਕ ਪਹੁੰਚ ਜਾਊਗਾ। ਮਤਲਬ ਘਰੇ ਬੈਠੇ ਤੁਸੀਂ ਫਰਨੀਚਰ ਖਰੀਦ ਸਕਦੇ ਹੋ। ਬਾਕੀ ਅੱਗੇ ਨੂੰ ਵੀ ਇਹਨਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ, ਤੁਹਾਡੇ ਵੱਡੇ ਵੱਡੇ ਜਿਹੜੇ ਫਾਇਦੇ ਨੇ ਕਰਵਾਉਂਦੇ ਰਹਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਬਹੁਤ ਜਲਦ। ਧੰਨਵਾਦ।